ਭਾਰਤੀ ਜੂਨੀਅਰ ਹਾਕੀ ਟੀਮ ਜੋ ਕਿ ਲਗਾਤਾਰ ਬੁਲੰਦੀਆਂ ਨੂੰ ਛੂਹ ਰਹੀ ਹੈ ਅਤੇ ਤੀਜੀ ਵਾਰ ਪੁਰਸ਼ Junior Asia Cup ਦਾ ਖਿਤਾਬ ਆਪਣੇ ਨਾਂ ਕੀਤਾ ਹੈ। ਇਸ ਵਾਰ ਟੂਰਨਾਮੈਂਟ ਦੇ ਫਾਈਨਲ ਮੁਕਾਬਲੇ ਵਿੱਚ ਭਾਰਤੀ ਟੀਮ ਨੇ ਪਾਕਿਸਤਾਨ ਨੂੰ 5-3 ਨਾਲ ਕਰਾਰੀ ਹਾਰ ਦਿੱਤੀ। ਇਸ ਹਾਕੀ ਟੀਮ ਵਿੱਚ ਜ਼ਿਆਦਾਤਰ ਖਿਡਾਰੀ ਪੰਜਾਬ ਦੇ ਹਨ, ਜਿਨ੍ਹਾਂ ਵਿੱਚੋਂ ਇੱਕ ਪਠਾਨਕੋਟ ਦੇ ਪਿੰਡ ਚੌਹਾਨੇ ਦਾ ਰਹਿਣ ਵਾਲਾ ਪ੍ਰਿੰਸਦੀਪ ਸਿੰਘ ਹੈ, ਜੋ ਅੱਜ ਪਠਾਨਕੋਟ ਪਹੁੰਚਿਆ ਅਤੇ ਉਸ ਦਾ ਸਵਾਗਤ ਕਰਨ ਦੇ ਲਈ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਹੋਰ ਅਹਿਮ ਸ਼ਖਸੀਅਤਾਂ ਪੁੱਜੀਆਂ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਨੌਜਵਾਨ ਤੇ ਮਾਣ ਹੈ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮੰਤਰੀ ਸਾਹਿਬ ਦਾ ਤੇ ਰਿਲਾਇੰਸ ਕਲੱਬ ਤੇ ਰਾਜਪੂਤ ਸਭਾ ਦਾ ਤੇ ਹੋਰ ਮੇਰੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਨੇ ਮੈਨੂੰ ਇੱਥੇ welcome ਕੀਤਾ ਤੇ ਮੇਰਾ ਹੌਸਲਾ ਹੋਰ ਵਧਾਇਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਅੱਗੇ ਵੀ ਇੱਦਾਂ ਹੀ ਮੈਡਲ ਲੈ ਕੇ ਆਉਂਦਾ ਰਹਾਂਗਾ ਤੇ ਇਹ ਮੇਰਾ ਇੱਦਾਂ ਸਵਾਗਤ ਕਰਦੇ ਰਹਿਣ, ਮੈਨੂੰ ਬਹੁਤ ਖੁਸ਼ੀ ਹੈ ਤੇ ਹੋਰ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂਗਾ।
ਕਦੋਂ ਤੋਂ ਹਾਕੀ ਖੇਡ ਦੇ ਵਿੱਚ ਤੁਸੀਂ ਜਿਹੜੇ
ਮੈਂ 2016 ਤੋਂ ਹਾਕੀ ਸਟਾਰਟ ਕੀਤੀ ਹੈ ਜੀ। ਫਿਰ ਉਸ ਤੋਂ ਬਾਅਦ ਨੈਸ਼ਨਲ ਖੇਡ ਕੇ ਤੇ ਹੋਰ ਫਿਰ ਇੰਡੀਆ ਟੀਮ 'ਚ ਗਿਆ, ਉਸ ਤੋਂ ਬਾਅਦ ਇੰਡੀਆ ਟੀਮ ਵੱਲੋਂ ਖੇਡ ਰਿਹਾ ਹਾਂ।
ਕੋਚਿੰਗ ਦੀ ਪਾਰਟੀਕੂਲਰ ਕਿੱਥੋਂ ਲਈ ਤੁਸੀਂ?
ਕੋਚਿੰਗ ਮੈਂ ਪਹਿਲਾਂ ਇੱਥੋਂ ਚੀਮਾ ਅਕੈਡਮੀ ਬਟਾਲਾ ਤੋਂ ਅੱਗੇ ਮੇਰੀ ਸਿਲੈਕਸ਼ਨ ਹੋਈ ਗੌਰਮੈਂਟ ਅਕੈਡਮੀ 'ਚ ਲੁਧਿਆਣਾ 'ਚ। ਉੱਥੋਂ ਉਸ ਤੋਂ ਬਾਅਦ ਮੈਂ ਨੈਸ਼ਨਲ ਖੇਡਿਆ ਤੇ ਉੱਥੋਂ ਮੇਰੀ ਅੱਗੇ ਸਿਲੈਕਸ਼ਨ ਹੋ ਗਈ ਇੰਡੀਆ ਟੀਮ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਹੈ?
ਨੌਜਵਾਨਾਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਗੇਮਸ ਤੇ ਸਪੋਰਟਸ ਨਾਲ ਜੁੜੋ ਤੇ ਨਸ਼ੇ ਨੂੰ ਛੱਡੋ ਤੇ ਆਪਣਾ ਵਧੀਆ ਵਧੀਆ ਖੇਡੋ।
ਸਭ ਤੋਂ ਪਹਿਲਾਂ ਤਾਂ ਪ੍ਰਿੰਸਦੀਪ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਔਰ ਉਸ ਮਾਤਰ ਭੂਮੀ ਨੂੰ, ਜਿਸ ਪਿੰਡ ਦੇ ਵਿੱਚ ਇਸ ਨੌਜਵਾਨ ਨੇ ਜਨਮ ਲਿਆ, ਉਹਨਾਂ ਗਲੀਆਂ ਨੂੰ ਸਲਾਮ, ਜਿੱਥੇ ਵਿਚਰਿਆ, ਜਵਾਨ ਹੋਇਆ। ਸੋ ਸਮੁੱਚੇ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੇਰੇ ਵੱਲੋਂ ਪ੍ਰਿੰਸਦੀਪ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਨੂੰ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪਿੰਡ ਚੌਹਾਨ, ਜਿਹੜਾ ਵੈਸੇ ਵੀ ਸੈਨਿਕ ਪੁਸ਼ਟ ਭੂਮੀ ਵਾਲਾ ਪਿੰਡ ਆ ਔਰ ਦੇਸ਼ ਭਗਤਾਂ ਦਾ ਪਿੰਡ ਆ, ਔਰ ਉਸ ਪਿੰਡ ਨੇ ਬਹੁਤ ਸਾਰੇ ਜਿਹੜੇ ਆ ਉਹ ਸੁਤੰਤਰਤਾ ਸੈਨਾਨੀ ਪੈਦਾ ਕੀਤੇ ਆ। ਸੋ ਮੈਨੂੰ ਗਰਵ ਹੈ ਕਿ ਅੱਜ ਇੱਕ ਹੋਰ ਨਵੀਂ ਪਾਰੀ ਦੀ ਸ਼ੁਰੂਆਤ ਉਸ ਪਿੰਡ ਦੇ ਇਸ ਪਿਆਰੇ ਨੌਜਵਾਨ ਨੇ ਕੀਤੀ ਹੈ, ਪ੍ਰਿੰਸਦੀਪ ਸਿੰਘ, ਜਿਹੜਾ ਏਸ਼ੀਆ 20 ਅੰਡਰ ਹਾਕੀ ਦਾ ਕੱਪ ਜਿੱਤ ਕੇ ਆਈ ਟੀਮ ਹੈ। ਇਹ ਉਹਦਾ ਗੋਲਕੀਪਰ ਹੈ ਔਰ ਲਗਾਤਾਰ ਪੰਜ ਗੋਲ ਇਹਨੇ ਜਿਹੜੇ ਆ ਉਹ ਰੋਕੇ ਆ। ਸੋ ਮੈਂ ਸਮਝਦਾ ਵੀ ਪਾਕਿਸਤਾਨ ਦੇ ਨਾਲ ਮੁਕਾਬਲਾ 5-3 ਨਾਲ ਜਿੱਤਿਆ ਔਰ ਸਮੁੱਚੀ ਟੀਮ ਨੂੰ ਵਧਾਈਆਂ ਤੇ ਖਾਸ ਕਰਕੇ ਮੈਂ ਇਹ ਜ਼ਰੂਰ ਉਮੀਦ ਕਰਾਂਗਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਾਡੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਔਰ ਖੇਡਾਂ ਨਾ ਕੇਵਲ ਮਨੁੱਖ ਨੂੰ ਤੰਦਰੁਸਤੀ ਦਿੰਦੀਆਂ ਨੇ, ਖੇਡਾਂ ਅਨੁਸ਼ਾਸਨ 'ਚ ਵੀ ਰੱਖਦੀਆਂ ਨੇ ਤੇ ਖੇਡਾਂ ਜ਼ਿੰਦਗੀ ਦੇ ਅੰਦਰ ਲੰਬੀਆਂ ਉਡਾਰੀ ਮਾਰਨ ਲਈ ਵੀ ਬੜੀ ਵੱਡੀ ਭੂਮਿਕਾ ਅਦਾ ਕਰਦੀਆਂ ਨੇ। ਸੋ ਪੰਜਾਬ ਦੇ ਅੰਦਰ ਖਿਡਾਰੀਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਬਹੁਤ ਵੱਡੀਆਂ ਪਦਵੀਆਂ ਦਿੱਤੀਆਂ ਜਾ ਰਹੀਆਂ ਨੇ ਖਿਡਾਰੀਆਂ ਨੂੰ। ਸੋ ਮੈਂ ਉਮੀਦ ਕਰਦਾ ਕਿ ਇਹ ਨੌਜਵਾਨ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਸੋ ਫਿਰ ਦੁਬਾਰਾ ਇਹਨਾਂ ਦੀ ਮਾਤਾ ਜੀ ਨੂੰ, ਇਹਨਾਂ ਦੇ ਪਿਤਾ ਜੀ ਨੂੰ, ਇਹਨਾਂ ਦੇ ਚਾਚੇ ਤਾਇਆਂ ਨੂੰ, ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ 'ਚ not only ਮਤਲਬ ਉਹ ਏਸ਼ੀਆ, ਇਹ ਵਰਲਡ ਕੱਪ ਖੇਡਣ ਲਈ ਵੀ ਜਾਵੇ। ਸਾਡੀਆਂ ਯੋਜਨਾਵਾਂ, ਸਾਡੀਆਂ ਖੁਆਇਸ਼ਾਂ, ਉਮੀਦਾਂ ਇਹ ਹੋਣਗੀਆਂ। ਸੋ ਫਿਰ ਦੁਬਾਰਾ ਪ੍ਰਿੰਸ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਚੜ੍ਹਦੀ ਕਲਾ 'ਚ ਰਵੇ ਤੇ ਹੋਰ ਤਰੱਕੀਆਂ ਮਾਣੇ। ਸਾਡਾ ਹਲਕੇ ਦਾ ਮਾਣ ਵੀ, ਸਾਡੇ ਜ਼ਿਲ੍ਹੇ ਪਠਾਨਕੋਟ ਦਾ ਮਾਣ ਵੀ ਇਹਨੇ ਵਧਾਇਆ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਫਿਰ ਦੁਬਾਰਾ ਮੁਬਾਰਕਾਂ ਦੇ ਨਾਲ ਨਾਲ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕਰਾਂਗਾ ਵੀ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਿੱਖੋ ਔਰ ਪ੍ਰੇਰਨਾ ਲਵੋ ਤੇ ਵੱਖ-ਵੱਖ ਖੇਤਰ ਦੇ ਅੰਦਰ ਆਪਣੀਆਂ ਤੁਸੀਂ ਵੀ ਮੱਲਾਂ ਮਾਰੋ। ਬਹੁਤ ਬਹੁਤ ਮੁਬਾਰਕਾਂ।
ਮੰਤਰੀ ਸਾਹਿਬ, ਜਿਸ ਤਰ੍ਹਾਂ ਕਿ ਪੰਜਾਬ ਦੇ ਕਾਫੀ ਮੁੰਡੇ ਜਿਹੜੇ ਆ ਹਾਕੀ ਜਿੱਤ ਕੇ ਆਏ ਨੇ, ਕੀ ਉਪਰਾਲਾ ਪੰਜਾਬ ਸਰਕਾਰ ਵੱਲੋਂ ਰਹੇਗਾ ਅਗਲੇ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ?
ਹਾਂ, ਦੇਖੋ, ਤੁਸੀਂ ਦੇਖਿਆ ਹੋਣਾ ਵੀ ਪੰਜਾਬ ਦੇ ਅੰਦਰ ਖੇਡ ਕਲਚਰ ਨੂੰ ਦੁਬਾਰਾ ਪ੍ਰਮੋਟ ਕਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ। ਲੰਬੇ ਅਰਸੇ ਤੋਂ ਬਾਅਦ ਜਿਹੜੀਆਂ ਸਾਡੀਆਂ ਮਾਂ ਖੇਡਾਂ ਨੇ, ਟ੍ਰੈਡੀਸ਼ਨਲ ਸਾਡੀਆਂ ਗੇਮਸ ਨੇ, ਉਹਨਾਂ ਨੂੰ ਬੁਰ ਪਿਆ। ਸੋ ਪਹਿਲੋਂ ਕੀ ਹੁੰਦਾ ਸੀ ਕਿ ਬੰਦਾ ਹਾਕੀ ਦਾ ਕੱਪ ਜਿੱਤ ਕੇ ਆ ਰਿਹਾ ਤੇ ਉਹਨੂੰ ਪੁਲਿਸ ਮਹਿਕਮੇ ਦੇ ਅੰਦਰ ਡਿਊਟੀ ਦੇ ਦਿੱਤੀ ਜਾਂਦੀ ਸੀ। ਹੁਣ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੀ ਜੇ ਉਹ ਹਾਕੀ ਦੇ ਫੀਲਡ ਤੋਂ ਜਿੱਤ ਕੇ ਆਇਆ ਤੇ ਉਹਨੂੰ ਹਾਕੀ ਦੇ ਨਾਲ ਜੁੜਵਾਂ ਜਿਹੜਾ ਉਹਦਾ ਅਫਸਰ ਦਾ ਅਹੁਦਾ ਉਹ ਦਿੱਤਾ ਜਾਵੇ, ਤਾਂ ਜੋ ਉਹ ਆਪਣੀ ਖੇਡ ਵੀ ਨਾਲ ਦੇ ਨਾਲ ਕਾਇਮ ਰੱਖੇ ਤੇ ਉਸ ਖੇਡ ਦੇ ਅੰਦਰਲੀਆਂ ਜਿਹੜੀਆਂ ਉਹਦੀਆਂ ਬਰਕਤਾਂ ਨੇ, ਜਿਹੜੀਆਂ ਉਹ ਦਾਅ ਪੇਚ ਨੇ, ਉਹ ਦੂਜਿਆਂ ਨੂੰ ਸਮਝਾਉਣ ਦੇ ਵਿੱਚ ਵੀ ਸਹਾਇਕ ਹੋਵੇ। ਸੋ ਬਹੁਤ ਵੱਡੀ ਪੱਧਰ ਤੇ ਪਹਿਲੀ ਵਾਰੀ ਹੋਇਆ ਕਿ ਜਦੋਂ ਵੀ ਕੋਈ ਇੰਟਰਨੈਸ਼ਨਲ ਖੇਡ ਕੇ ਜਿੱਤ ਕੇ ਆਂਦਾ, ਪੰਜਾਬ ਸਰਕਾਰ ਉਹਨਾਂ ਨੂੰ ਵੱਡੀਆਂ ਜਿਹੜੀਆਂ ਉਹ ਰਕਮਾਂ ਦਿੰਦੀ ਹੈ। ਸੋ ਮਾਨਯੋਗ ਮੁੱਖ ਮੰਤਰੀ ਲਾਜ਼ਮੀ ਤੌਰ ਤੇ ਇਹਦੇ ਬਾਰੇ ਉਹ ਵਿਚਾਰ ਵੀ ਕਰਨਗੇ ਔਰ ਅਸੀਂ ਵੀ, ਮੈਂ ਵੀ ਇਸ ਗੱਲ ਨੂੰ ਉਹਨਾਂ ਦੇ ਅੱਗੇ ਰੱਖਾਂਗਾ। ਔਰ ਮੈਂ ਫਿਰ ਦੁਬਾਰਾ ਕਹਿਣਾ, ਖੇਡਾਂ ਖੇਡਣ ਵਾਲੇ ਬੱਚਿਆਂ ਨੂੰ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਔਰ ਬਹੁਤ ਵੱਡੀ ਮਾਤਰਾ 'ਚ 18 ਕਰੋੜ ਰੁਪਈਆ ਖੇਡਾਂ ਵਤਨ ਪੰਜਾਬ ਦੀਆਂ 'ਚ ਸਰਕਾਰ ਨੇ ਬੱਚਿਆਂ ਦੇ ਖਾਤਿਆਂ 'ਚ ਪਾਇਆ। ਸੋ ਇਹ ਬੱਚੇ ਨੇ ਸਾਡੇ, ਜਿਉਂਦੇ ਵਸਦੇ ਰਹਿਣ, ਪੰਜਾਬ ਦਾ ਮਾਣ ਨੇ ਔਰ ਇਸ ਮਾਣ ਨੂੰ ਅਸੀਂ ਲਾਜ਼ਮੀ ਹੋਰ ਵੀ ਵਧਾਵਾਂਗੇ।
हौसलों से उड़ान होती है। ऐसे सपना बचपन में देखा था हमारे छोटे बेटे कहूंगा, हमारे बेटे समान है, क्योंकि हमारे भाई हैं ठाकुर यशपाल सिंह जी, जो हमारी शहीद सैनिक परिवार सुरक्षा परिषद से जुड़े हैं, हमारी राजपूत महासभा पंजाब से जुड़े हैं, इनके ये भतीजे हैं। सो वो गांव चौहाना जिसने आठ स्वतंत्रता सेनानी देश पर दिए, देश को बहुमूल्य आजादी दिलाने में उनका योगदान रहा। ये जिला जिसे हम शहीदों का जिला कहते हैं, जिसने बहादुरों को जन्म दिया है, लेकिन उसी के साथ साथ खेलों में नाम रोशन करने वाले एक ऐसा योद्धा जिसने विदेशी धरती ओमान में जाकर पाकिस्तान को धूल चटाते हुए 5-3 से उनको हराकर पांच गोल डिफेंड किए, क्योंकि ये गोलकीपर की भूमिका निभाता है, और भारत को स्वर्ण बीज दिलाई, गोल्ड मेडल मिला है, player man of the match मिले हैं। सो ये हमारे इलाके के लिए गर्व की बात है। दिल्ली एयरपोर्ट पे जहां भारत सरकार द्वारा रक्षा मंत्रालय के मंत्री ने उनका स्वागत किया, हॉकी फेडरेशन ने स्वागत किया, माननीय प्रधानमंत्री जी ने ट्वीट करके उस पूरी टीम को बधाई दी। वहीं पंजाब सरकार की तरफ से आज हमारे बड़े भाई कैबिनेट मंत्री पंजाब श्री लालचंद कटारूचक जी मुख्यमंत्री जी के बिहाफ पे अपने हलके के इस योद्धा को, एक बहादुर को, एक उच्च कोटि के खिलाड़ी को मंत्री जी ने उनका भव्य स्वागत जो है हमारा रेलवे कैंट स्टेशन है, चक्की बैंक जिसे हम बोलते हैं, वहां पे स्वागत किया। सो इसकी उपलब्धि जो है इलाके के लिए गौरव की बात है। सो मैं देश की युवा पीढ़ी से ये प्रार्थना करता हूं कि ऐसे योद्धाओं को अपना रोल मॉडल बनाएं जिन्होंने ऐसा मुकाम हासिल करके देश का नाम रोशन किया, विदेशी धरती पर बहादुरी का झंडा फहराया, तिरंगा फहराया। ये हमारे लिए गौरव की बात है। सो एक बार फिर मैं अपनी समूह पठानकोट की जनता, शहीद सैनिक परिवार सुरक्षा परिषद और जितने इलाके के लोग यहाँ पे आए हैं, राजपूत महासभा पंजाब के पदाधिकारी आए हैं, उनकी तरफ से अपने इस बच्चे को हार्दिक हार्दिक बधाई देता हूं और ईश्वर से प्रार्थना करता हूं कि कल को ये सीनियर टीम में भी खेलकर भारतवर्ष का नाम देश भर में रोशन करे। और बच्चों को कहूंगा कि हॉकी हमारा राष्ट्रीय खेल है, सो सरकार इसे बढ़ावा जरूर दे। धन्यवाद। जय हिंद, जय भारत।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।